ਆਟੋ ਚਾਲਕਾਂ ਦੀ ਮਨਮਾਨੀ, ਲੋਕਾਂ ਦੀ ਜਾਨ ਨਾਲ ਕੀਤਾ ਜਾ ਰਿਹਾ ਖਿਲਵਾੜ। ਇਹ ਤਸਵੀਰਾਂ ਬਠਿੰਡਾ ਦੇ ਏਮਸ ਹਸਪਤਾਲ ਦੀਆਂ ਨੇ, ਜਿੱਥੇ ਆਟੋ ਚਾਲਕਾਂ ਵੱਲੋਂ ਆਪਣੀ ਮਨਮਰਜ਼ੀ ਕੀਤੀ ਜਾਂਦੀ ਹੈ ਅਤੇ ਵੱਧ ਸਵਾਰੀਆਂ ਬਿਠਾ ਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਜਦਕਿ ਸਮੇਂ-ਸਮੇਂ ਸਿਰ ਟਰੈਫਿਕ ਪੁਲਿਸ ਇੰਚਾਰਜ ਅਮਰੀਕ ਸਿੰਘ ਵੱਲੋਂ ਆਟੋ ਚਾਲਕਾਂ ਨੂੰ ਹਦਾਇਤਾਂ ਵੀ ਦਿੱਤੀਆਂ ਜਾਂਦੀਆਂ ਨੇ ਕਿ 6 ਸਵਾਰੀਆਂ ਤੋਂ ਵੱਧ ਸਵਾਰੀ ਆਟੋ ਵਿੱਚ ਨਾ ਬਿਠਾਵੇ, ਲੇਕਿਨ ਫਿਰ ਵੀ ਇਹ 10 ਤੋਂ 13 ਸਵਾਰੀਆਂ ਬਿਠਾ ਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਸ਼ਰੇਆਮ ਸੜਕ ਉੱਤੇ ਵੇਖ ਸਕਦੇ ਹੋ। ਜਦ ਇਸ ਬਾਰੇ ਆਟੋ ਚਾਲਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਘੱਟੋ ਘੱਟ ਉਹ 10 ਸਵਾਰੀਆਂ ਬਿਠਾ ਸਕਦੇ ਨੇ। ਜਦ ਇਸ ਦੀ ਪੂਰੀ ਜਾਣਕਾਰੀ ਬਾਰੇ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਜੇਕਰ ਅਸੀਂ 6 ਸਵਾਰੀਆਂ ਆਟੋ ਵਿੱਚ ਬਹਾਵਾਂਗੇ ਤੇ ਸਾਡੇ ਖਰਚੇ ਵੀ ਪੂਰੇ ਨਹੀਂ ਹੁੰਦੇ। ਉੱਥੇ ਹੀ ਇਸ ਬਾਰੇ ਸਮਾਜ ਸੇਵੀ ਅਤੇ ਸ਼ਿਵ ਸੈਨਾ ਦੇ ਪ੍ਰਧਾਨ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਕਿੰਨੀਆਂ ਸਵਾਰੀਆਂ ਤੁਹਾਡੇ ਕੋਲ?
ਸਵਾਰੀ ਕੋਲ 8-9 ਸਵਾਰੀਆਂ ਹੁੰਦੀਆਂ।
ਕਿੰਨੀਆਂ ਸਵਾਰੀਆਂ ਉੱਤੇ ਬਿਠਾਣੀਆਂ ਤੁਸੀਂ?
ਅਸੀਂ 10 ਸਵਾਰੀਆਂ ਜੀ।
10 ਸਵਾਰੀਆਂ ਤੁਹਾਡੇ ਕੋਲ ਹੈਗਾ ਇਹਦਾ ਪਰਮਿਸ਼ਨ ਬਿਠਾਉਣ ਦੀ?
ਬਾਟ ਸਾਨੂੰ ਪੈਂਦੀ ਜੀ, ਬਾਟ ਬਹੁਤ ਪੈਂਦੀ।
ਪਰਮਿਸ਼ਨ ਹੈਗੀ ਵੀ 10 ਸਵਾਰੀਆਂ ਬਿਠਾਉਣ ਦੀ?
ਸਵਾਰੀ ਪਰਮਿਸ਼ਨ ਹੈ, ਸਾਨੂੰ 9 ਸਵਾਰੀਆਂ ਅਲਾਉਡ ਕੀਤਾ ਹੋਇਆ।
ਜਿਹੜੀ ਦਿਖਾਓ ਕਿ ਕਿਹਨੇ ਕਿਹਾ ਹੋਇਆ ਤੁਹਾਨੂੰ ਵੀ ਨੌ ਸਵਾਰੀਆਂ ਤੁਸੀਂ ਬਿਠਾ ਸਕਦੇ ਹੋ? ਮੈਨੂੰ ਦਿਖਾਇਓ।
ਇਹਦਾ ਅਸੀਂ ਇੱਥੇ ਮੈਡੀਕਲ ਦੇ ਉੱਤਰੇ ਹੁਣ ਸਵਾਰੀਆਂ ਚਾਰ, ਤਿੰਨ ਸਵਾਰੀਆਂ।
ਆ ਫੜੀ। ਮੇਰੇ ਕੋਲ ਸਾਰੇ ਸ਼ਾਟ ਹੈਗੇ ਆ। ਤੂੰ ਇਹ ਦੱਸ, ਤੈਨੂੰ ਨੌ ਸਵਾਰੀਆਂ ਬਿਠਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ ਹੈ?
ਇਹ ਪ੍ਰਧਾਨ ਹੋ ਖੜੇ, ਪ੍ਰਧਾਨ ਸਾਹਿਬ।
ਕਿਹੜਾ ਪ੍ਰਧਾਨ ਹੈ?
ਉਹ ਖੜੇ ਪ੍ਰਧਾਨ ਸਾਹਿਬ।
ਗੱਲ ਕਰਾ ਮੇਰੀ।
ਆਹ ਪ੍ਰਧਾਨ ਦੀ ਗੱਲ ਕਰਿਓ।
ਪ੍ਰਧਾਨ ਜੀ, ਕਿੰਨੀਆਂ ਸਵਾਰੀਆਂ ਅਲਾਉ ਹੈ ਤੁਹਾਨੂੰ? ਕਿੰਨੀਆਂ ਸਵਾਰੀਆਂ ਜੀ?
ਚਲੋ ਵੱਡਾ ਭਾਈ ਹੈ ਤੂੰ।
ਇੱਕ ਮਿੰਟ, ਹੱਥ ਕੈਮਰੇ ਨੂੰ ਨਹੀਂ, ਕੈਮਰੇ ਨੂੰ ਹੱਥ ਨਹੀਂ।
ਸੱਤ ਸਵਾਰੀਆਂ, ਸੱਤ ਹੀ ਬੈਠੇ।
ਤੂੰ ਕਿੰਨੀਆਂ ਕਹਿੰਦਾ ਸੀ ਬਈ?
ਮੈਂ ਤਾਂ ਨੌ ਸਵਾਰੀਆਂ।
ਤੁਸੀਂ ਦੱਸੋ ਪ੍ਰਧਾਨ ਜੀ, ਸੱਤ ਸਵਾਰੀਆਂ?
ਸੱਤ ਸਵਾਰੀ, ਸੱਤ ਸਵਾਰੀ।
ਕਿਹਨੇ ਕਿਹਾ ਤੁਹਾਨੂੰ? ਟ੍ਰੈਫਿਕ ਪੁਲਿਸ ਨੇ ਕਿਹਾ ਹੋਇਆ?
ਨਹੀਂ, ਆਪਾਂ ਰਜਾ ਪੁਲਿਸ ਨੂੰ ਵੀ ਰਹੇ ਆ ਵੱਡੇ ਵੀਰ, ਆਪਾਂ ਪੁਲਿਸ ਤੋਂ ਬਾਹਰ ਹੋ ਹੀ ਨਹੀਂ ਸਕਦੇ ਨਾ।
ਇਹ ਤੁਹਾਡਾ ਬੰਦਾ 13 ਸਵਾਰੀਆਂ ਬਿਠਾ ਕੇ ਲੈ ਕੇ ਆਇਆ।
ਸਮਝਾ ਦਿੰਦੇ, ਸਮਝਾ ਦਿੰਦੇ।
ਨਹੀਂ, ਇਹ ਮੇਰੇ ਨਾਲ ਬਹਿਸ ਕਰ ਰਿਹਾ, ਕਹਿੰਦਾ ਸਾਨੂੰ ਨੌ ਸਵਾਰੀਆਂ। ਨਹੀਂ, ਪ੍ਰਧਾਨ ਨੇ ਕਿਹਾ। ਪ੍ਰਧਾਨ ਕੌਣ ਹੈ ਕਹਿਣ ਵਾਲਾ? ਤੁਹਾਨੂੰ ਪ੍ਰਸ਼ਾਸਨ ਨੇ ਦਿੱਤੀ ਹੈ ਇਜਾਜ਼ਤ?
ਚੱਲ ਆ ਰਹੇ ਕੋਈ ਨਹੀਂ, ਕੱਟੋ ਤੁਸੀਂ, ਚਲੋ ਕੋਈ ਗੱਲ ਨਹੀਂ।
ਹੈਂ?
ਇਹਦੇ ਜੀ ਅਸੀਂ ਬਾਹਰ ਤੋਂ ਮੈਡੀਕਲ ਦੇ ਉੱਤੇ 10 10
ਐ ਨਾ ਕਰਿਆ ਕਰ, ਵੱਡਾ ਭਾਈ ਨਾ, ਵੱਡਾ ਭਾਈ ਬਣ ਕੇ ਐ ਨਾ ਕਰਿਆ ਕਰ ਜੇ ਵੱਡਾ ਭਾਈ ਹੈ।